ਦਿੱਲੀ ਹਾਵੜਾ ਰੇਲ ਲਾਈਨਾਂ ਤੋਂ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਖੁਸ਼ਖਬਰੀ ਹੈ। ਇਸ ਸਭ ਤੋਂ ਰੁਝੇਵਿਆਂ ਭਰੇ ਰੂਟ ਤੇ ਹੁਣ ਮਾਲ ਗੱਡੀਆਂ ਨਹੀਂ ਚੱਲਣਗੀਆਂ। ਮੌਜੂਦਾ ਸਮੇਂ ਚੱਲ ਰਹੀਆਂ 900 ਮਾਲ ਗੱਡੀਆਂ ਇੱਥੋਂ ਸ਼ਿਫਟ ਹੋਣਗੀਆਂ, ਯਾਨੀ ਮੌਜੂਦਾ ਲਾਈਨ ਤੇ ਸਿਰਫ ਯਾਤਰੀ ਟ੍ਰੇਨਾਂ ਹੀ ਚੱਲ ਸਕਣਗੀਆਂ। ਇਸ ਦਾ ਸਿੱਧਾ ਫਾਇਦਾ ਰੇਲ ਯਾਤਰੀਆਂ ਨੂੰ ਮਿਲੇਗਾ। ਦਰਅਸਲ ਦੇਸ਼ ਵਿੱਚ ਮਾਲ ਗੱਡੀਆਂ ਲਈ ਦੋ ਸਮਰਪਿਤ ਮਾਲ ਕੋਰੀਡੋਰ ਬਣਾਏ ਜਾ ਰਹੇ ਨੇ। ਪੂਰਬੀ ਅਤੇ ਪੱਛਮੀ ਕੋਰੀਡੋਰ ਦੀ ਲੰਬਾਈ 2843 ਕਿਲੋਮੀਟਰ ਹੈ। 1337 ਕਿਲੋਮੀਟਰ ਲੰਬਾ ਈਸਟਰਨ ਡੈਡੀਕੇਟਿਡ ਫਰੇਟ ਕੋਰੀਡੋਰ ਪੰਜਾਬ ਦੇ Ludhiana ਤੋਂ ਪੱਛਮੀ ਬੰਗਾਲ ਦੇ ਸੋਨਾਨਗਰ ਤੱਕ ਬਣਾਇਆ ਗਿਆ ਹੈ, ਜੋ 1506 ਕਿਲੋਮੀਟਰ ਦੀ ਦੂਰੀ ਨੂੰ ਕਵਰ ਕਰਦਾ ਹੈ। ਹਰਿਆਣਾ ਰੇਵਾੜੀ ਤੋਂ ਮਹਾਰਾਸ਼ਟਰ ਤੱਕ ਲੰਮੇ ਪੱਛਮੀ ਕੋਰੀਡੋਰ ਦਾ ਨਿਰਮਾਣ ਚੱਲ ਰਿਹਾ ਹੈ। ਇਸ ਵਿੱਚ ਈਸਟਰਨ ਕੋਰੀਡੋਰ ਦਾ ਨਿਰਮਾਣ 100% ਪੂਰਾ ਹੋ ਚੁੱਕਾ ਹੈ। ਦੋਵਾਂ ਕੋਰੀਡੋਰਾਂ ਦੇ ਨਿਰਮਾਣ ਤੋਂ ਬਾਅਦ ਲਗਭਗ 1800 ਮਾਲ ਗੱਡੀਆਂ ਮੌਜੂਦਾ ਦਿੱਲੀ ਹਾਵੜਾ ਅਤੇ ਦਿੱਲੀ ਮੁੰਬਈ ਤੋਂ ਸ਼ਿਫਟ ਕੀਤੀਆਂ ਜਾਣਗੀਆਂ। ਜਦੋਂ ਤੋਂ ਈਸਟਰਨ ਫਰੇਟ ਕੋਰੀਡੋਰ ਤਿਆਰ ਹੋ ਗਿਆ ਹੈ, ਦਿੱਲੀ ਹਾਵੜਾ ਲਾਈਨ ਤੇ ਚੱਲਣ ਵਾਲੀਆਂ ਲਗਭਗ 900 ਮਾਲ ਗੱਡੀਆਂ ਨੂੰ ਇਸ ਕੋਰੀਡੋਰ ਤੇ ਸ਼ਿਫਟ ਕੀਤਾ ਜਾਵੇਗਾ। ਜਦੋਂ ਇੰਨੀਆਂ ਮਾਲ ਗੱਡੀਆਂ ਨੂੰ ਸ਼ਿਫਟ ਕੀਤਾ ਜਾਵੇਗਾ ਤਾਂ ਦਿੱਲੀ ਹਾਵੜਾ ਲਾਈਨ ਤੇ ਆਵਾਜਾਈ ਘਟ ਜਾਵੇਗੀ। ਇਸ ਨਾਲ ਯਾਤਰੀ ਵਾਹਨਾਂ ਦੀ ਰਫ਼ਤਾਰ ਵਧੇਗੀ, ਉਹ ਘੱਟ ਸਮੇਂ ਵਿੱਚ ਆਪਣੀ ਮੰਜ਼ਿਲ ਤੇ ਪਹੁੰਚ ਸਕੇਗਾ। ਇਸ ਤਰ੍ਹਾਂ ਇਹਨਾਂ ਟ੍ਰੇਨਾਂ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਦੇ ਸਮੇਂ ਦੀ ਬਚਤ ਹੋਵੇਗੀ। ਇਸ ਦਾ ਦੂਜਾ ਫਾਇਦਾ ਇਹ ਹੋਵੇਗਾ ਕਿ ਟ੍ਰੇਨਾਂ ਦੀ ਗਿਣਤੀ ਵਧਾਈ ਜਾ ਸਕੇਗੀ। ਹਾਲਾਂਕਿ ਰੇਲਵੇ ਦਾ ਨਵਾਂ ਟਾਈਮ ਟੇਬਲ ਜੁਲਾਈ 'ਚ ਹੀ ਬਣਾਇਆ ਗਿਆ ਹੈ, ਤਦ ਹੀ ਟ੍ਰੇਨਾਂ ਦੀ ਸਪੀਡ ਅਤੇ ਗਿਣਤੀ ਵਧਾਈ ਗਈ ਸੀ।